ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Meku Dhillon ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟਰੋਲ ਹੋ ਰਹੀ ਹੈ ਤੇ ਲੋਕ ਉਸ ਨੂੰ ਕਾਫੀ ਜ਼ਿਆਦਾ ਅਵਾ ਤਵਾ ਬੋਲ ਰਹੇ ਹਨ, ਕਿਉਂਕਿ Meku Dhillon ਆਪਣੇ ਸਹੁਰੇ ਪਰਿਵਾਰ ਨੂੰ ਛੱਡ ਕੇ ਜਿਹੜਾ ਹੁਣ ਆਪਣੇ ਮਾਇਕੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਉੱਥੇ ਹੀ ਲੋਕ ਉਸ ਨੂੰ ਪੁੱਛ ਰਹੇ ਹਨ ਕਿ Meku Dhillon ਤੂੰ ਚੂੜਾ ਬਾਹਾਂ ਦੇ ਵਿੱਚ ਕਿਉਂ ਨਹੀਂ ਪਾਉਂਦੀ, ਤੇ ਹੋਰ ਵੀ ਕਾਫੀ ਮੰਦਾ ਚੰਗਾ ਉਸ ਨੂੰ ਬੋਲਿਆ ਜਾ ਰਿਹਾ ਹੈ। ਤੇ ਕੁਝ ਕੁ ਟਾਈਮ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਉਸ ਦਾ ਵਿਆਹ ਜਿਹੜਾ ਅਨਮੋਲ ਗਿੱਲ ਦੇ ਨਾਲ ਹੋਇਆ ਸੀ। ਤਾਂ Meku Dhillon ਨੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਜਿਹੜਾ ਇੱਕ ਵੱਡਾ ਰਿਪਲਾਈ ਦਿੱਤਾ ਹੈ। ਸਭ ਤੋਂ ਪਹਿਲਾਂ ਤੁਸੀਂ Meku Dhillon ਦੇ ਵੱਲੋਂ ਸ਼ੇਅਰ ਕੀਤੀਆਂ ਇਹ ਸਟੋਰੀਆਂ ਦੇਖੋ।
ਜੇ ਜਨਾਨੀ ਟਿਕਾਣੀ ਹੈ ਤਾਂ ਵਿਆਹ ਤੋਂ ਬਾਅਦ ਦਰਵਾਜ਼ੇ ਪਿੱਛੇ ਇੱਕ ਡੰਡਾ ਰੱਖੋ, ਟਾਈਮ ਟਾਈਮ ਤੇ ਇਹਨਾਂ ਦੀ ਸਰਵਿਸ ਕਰਦੇ ਰਹੋ, ਟਿੱਕੀਆਂ ਰਹਿਣਗੀਆਂ।
ਤੂੰ ਗੱਲ ਕਰਦਾ ਹਮੇਸ਼ਾ ਹੀ ਇੱਕ ਪਾਸੇ ਦੀ, ਕਿਉਂ ਨਿਗਾਹ ਤੂੰ ਦੂਜੇ ਪਾਸੇ ਘੁਮਾਈ ਨਹੀਂ? ਗੱਲ ਤੂੰ ਜਿਹੜੀ ਕੀਤੀ ਇਹ ਕਾਨੂੰਨ ਕਿਸੇ
ਹੋ ਗਏ ਤਾਂ ਤੁਹਾਨੂੰ ਕੁਵਾਰੀ ਕੁੜੀ ਮਿਲ ਜਾਣੀ। ਅੱਜ ਕੱਲ੍ਹ ਕੁੜੀਆਂ ਪੈਸੇ ਤੇ ਹੀ ਮਰਦੀਆਂ ਹੁੰਦੀਆਂ।
ਲੱਗਦਾ ਦਿੱਤੀ ਨਹੀਂ ਇਹਨੂੰ ਕੁੜੀ ਕਿਸੇ ਨੇ, ਤਾਈਓ ਇੱਕੋ ਕਰਦਾ ਸਵਾਲ, ਕਹਿੰਦਾ ਜਨਾਨੀਆਂ ਮਰਦੀਆਂ ਪੈਸੇ ਤੇ। ਇਹਨੂੰ ਪੁੱਛੋ ਫਿਰ ਇਹਦੀ ਮਾਂ ਤੇ ਭੈਣ ਬਾਰੇ ਇਹਦਾ ਕੀ ਹੈ ਖਿਆਲ? ਬਾਕੀ ਇਹਨੂੰ ਜੰਮਣ ਵਾਲੀ ਵੀ ਪਛਤਾਉਂਦੀ ਹੋਣੀ ਜਿਹੜਾ ਭਾਸ਼ਣ ਦਿੰਦਾ ਦਲੀਲ।
ਇਹਨਾਂ ਸਭ ਗੱਲਾਂ ਤੋਂ ਬਾਅਦ ਤਾਂ ਇਹੀ ਲੱਗ ਰਿਹਾ ਹੈ ਕਿ Meku Dhillon ਕਿਸੇ ਨਾ ਕਿਸੇ ਦੁੱਖ ਦੇ ਕਾਰਨ ਚਿੰਤਾ ਦੇ ਵਿੱਚ ਲੱਗ ਰਹੀ ਹੈ, ਤਾਂ ਹੀ ਕਰਕੇ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਸੈਡ ਸਟੋਰੀਆਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰ ਰਹੀ ਹੈ ਤੇ ਲੋਕ ਵੀ ਉਸ ਨੂੰ ਕਾਫੀ ਜ਼ਿਆਦਾ ਸਵਾਲ ਕਰ ਰਹੇ ਹਨ ਕਿ Meku Dhillon ਤੂੰ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਕਿਉਂ ਨਹੀਂ ਰਹਿ ਰਹੀ। ਤੇ ਉਸਨੇ ਕੁਛ ਕੁ ਦਿਨ ਪਹਿਲਾਂ ਇਹ ਗੱਲ ਬੋਲੀ ਸੀ ਕਿ ਮੈਂ ਕਿਸੇ ਇੰਟਰਵਿਊ ਜਾਂ ਅਫੀਸ਼ੀਅਲ ਤਰੀਕੇ ਨਾਲ ਤੁਹਾਨੂੰ ਆਪਣੀ ਸੈਡਨੈਸ ਦਾ ਰਾਜ ਦੱਸਾਂਗੀ। ਤੇ ਉੱਥੇ ਹੀ Meku Dhillon ਦੇ ਵੱਲੋਂ ਲਗਾਤਾਰ ਅਜੇ ਵੀ ਸੋਸ਼ਲ ਅਕਾਊਂਟਸ ਦੇ ਉੱਪਰ ਸੈਡ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਲੋਕ ਉਹਨਾਂ ਦੇ ਡਾਈਵੋਰਸ ਦੀਆਂ ਜਿਹੜੀਆਂ ਅਫਵਾਹਾਂ ਉਹ ਵੀ ਫੈਲਾ ਰਹੇ ਹਨ। ਤੇ ਬਾਕੀ ਅਸੀਂ ਕਹਿੰਦੇ ਹਾਂ ਕਿ ਕਿਸੇ ਦੀ ਪਰਸਨਲ ਲਾਈਫ ਬਾਰੇ ਆਪਾਂ ਇਸ ਤਰ੍ਹਾਂ ਕੁਛ ਨਹੀਂ ਬੋਲ ਸਕਦੇ। ਅਸਲ ਸੱਚ ਜਾਂ ਤਾਂ Meku Dhillon ਜਾਣਦੀ ਹੈ ਜਾਂ ਉਹ ਪਰਮਾਤਮਾ ਜਾਣਦਾ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।